ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ, ਬਾਜਾਂ ਵਾਲਾ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ। ਵਾਹਿਗੁਰੂ ਦੇ ਪੁੱਤ ਸਿੰਘ ਸ਼ਾਂਤੀ ਦੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਦਾਸ ਮੰਗਲਜੀਤ ਸਿੰਘ ਸਰਪੰਚ ਅਠਵਾਲ, ਅੱਜ ਦੇਸ਼ ਤੇ ਵਿਦੇਸ਼ ਵਿੱਚ ਵਸ ਰਹੀਆਂ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਅਤੇ ਸਮੁੱਚੇ ਸਿੱਖ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ 1699 ਨੂੰ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਸਿਰਜਣਾ, ਜੋ ਅੰਮ੍ਰਿਤ ਬਾਟੇ ਦੀ ਪੌਲ ਛਕਾ ਕੇ ਲੋਕਾਂ ਨੂੰ ਗੁਰੂ ਵਾਲੇ ਬਣਾਇਆ ਸੀਗਾ। ਸੋ ਇਸ ਦਿਹਾੜੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਅਤੇ ਜਿੱਦਾਂ ਕਿ ਆਮ,ਆਦਮੀ,ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਆ, ਸੋ ਮੈਂ ਆਸ ਰੱਖਣਾ ਕਿ ਸਾਰੇ ਹੀ ਮੇਰੇ ਪਿੰਡ ਵਾਸੀ, ਮੇਰੇ ਇਲਾਕਾ ਨਿਵਾਸੀ, ਹਲਕਾ ਨਿਵਾਸੀ ਔਰ ਸਮੁੱਚੇ ਦੇਸ਼ ਵਾਸੀ ਜਿਹੜੇ ਆ, ਉਹ ਜਿੰਨੇ ਦੇਸ਼ ਵਾਸੀ ਨੇ ਸਾਡੇ, ਸਾਰੇ ਇਸ ਦੇ ਵਿੱਚ ਸਹਿਯੋਗ ਪਾ ਕੇ ਇਸ ਨਸ਼ਿਆਂ ਦੀ ਕੋਹੜ ਨੂੰ ਪੰਜਾਬ ਦੇ ਵਿੱਚੋਂ ਦੂਰ ਕਰੀਏ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਕਿ ਬਹੁਤ ਹੀ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਬਹੁਤ ਵੱਡੀ ਪਹਿਲ ਕਦਮੀ ਕਰ ਰਹੇ ਆ। ਸੋ ਆਓ ਸਾਰੇ ਜਾਣੇ ਨਸ਼ਿਆਂ ਵਿਰੁੱਧ ਜਿਹੜੀ ਆ ਮੁਹਿੰਮ ਆ, ਉਹਦਾ ਸਾਥ ਦਈਏ। ਸੋ ਆਉਣ ਵਾਲੇ ਵਿਸਾਖੀ ਨੂੰ ਤਾਂ ਜੋ ਨਸ਼ਿਆਂ ਦਾ ਜਿਹੜਾ ਕੋਹੜ ਸਾਡੇ ਕੋਲੋਂ ਲੱਥ ਸਕੇ। ਸੋ ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਵਿਸਾਖੀ ਤੇ ਸਾਡੇ ਦੇਸ਼ ਤੇ ਵਿਦੇਸ਼ ਵਿੱਚ ਰਹਿ ਰਹੀਆਂ ਸੰਗਤਾਂ ਨੂੰ ਸਾਰੀਆਂ ਨੂੰ ਮੇਰੇ ਵੱਲੋਂ, ਦਾਸ ਮੰਗਲਜੀਤ ਸਿੰਘ ਸਰਪੰਚ ਵੱਲੋਂ ਬਹੁਤ ਬਹੁਤ ਗ੍ਰਾਮ ਪੰਚਾਇਤ ਵੱਲੋਂ ਵਧਾਈਆਂ ਜੀ। ਔਰ ਆਸ ਰੱਖਣਾ ਕਿ ਸਾਰੇ ਜਾਣੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦਾ ਸਾਥ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।